ਅਨਪਛਾਤੇ ਨੌਜਵਾਨ ਦੁਕਾਨਾਂ ਅੰਦਰ ਹੋਏ ਦਾਖਲ ਨਕਦੀ ਖੋ ਕੇ ਹੋਏ ਫਰਾਰ ਬੂਟਾਂ ਦੀ ਦੁਕਾਨ 'ਚ ਕੀਤੀ ਪੈਸਿਆਂ ਦੀ ਖੋਪੂਟ ਵੀ ਲੈ ਗਏ ਚੋਰ ਪਟਾਲਾ ਦੇ ਖਜੂਰੀ ਗੇਟ ਇਲਾਕੇ 'ਚ ਇੱਕ ਬੂਟਾਂ ਦੀ ਦੁਕਾਨ 'ਚ ਦਿਨ ਅਨਪਛਾਤੇ ਨੌਜਵਾਨ ਨਵੇਂ ਬੂਟ ਲੈਣ ਦੇ ਬਹਾਨੇ ਆਏ ਅਤੇ ਜਿੱਥੇ ਪੈਰਾਂ 'ਚ ਨਵੇਂ ਬੂਟ ਪਾ ਕੇ ਉੱਥੋਂ ਫਰਾਰ ਹੋ ਗਏ ਉੱਥੇ ਹੀ ਚੰਤੀਚਾਂ ਦੀ ਦੁਕਾਨਦਾਰ ਦੇ ਹੱਥੋਂ ਕਰੀਬ 15000 ਰੁਪਏ ਨਕਦੀ ਵੀ ਖੋ ਕੇ ਨਾਲ ਲੈ ਕੇ ਦੁਕਾਨ ਮਾਲਕ ਵਿਕੀ ਸ਼ਰਮਨ ਦੱਸਿਆ ਕਿ ਸ਼ਾਮ 4 ਵਜੇ ਦੇ ਕਰੀਬ ਉਸਦੀ ਦੁਕਾਨ ਤੇ ਤਿੰਨ ਨੌਜਵਾਨ ਜਿਨ੍ਹਾਂ ਦੇ ਹੱਥ ਵਿੱਚ ਦੱਤਰ ਸੀ ਉਹ ਦੁਕਾਨ ਤੇ ਆਏ ਅਤੇ ਉਹਨਾਂ ਨਵੇਂ ਬੂਟ ਲੈਣ ਦੀ ਮੰਗ ਕੀਤੀ ਅਤੇ ਆਪ ਹੀ ਡਿਸਪਲੇ 'ਚ ਲੱਗੇ ਬੂਟ ਦੇਖਣ ਲੱਗ ਪਏ ਅਤੇ ਦੇਖਦੇ ਹੀ ਦੇਖਦੇ ਤੋਂ ਨੌਜਵਾਨ ਪਹਿਲਾਂ ਬਾਹਰ ਖੜੇ ਹੋ ਗਏ ਅਤੇ ਇੱਕ ਨੌਜਵਾਨ ਨੇ ਇੱਕ ਬੂਟਾਂ ਦਾ ਜੋੜਾ ਆਪਣੇ ਪੈਰਾਂ 'ਤੇ ਚੈੱਕ ਕਰਦੇ ਪਾਇਆ ਅਤੇ ਗੱਲਾਂ ਕਰਦਾ ਉਹ ਉਸ ਕੋਲੋਂ ਕਰੀ 15000 ਰੁਪਏ ਜ਼ਬਰਦਸਤੀ ਨਾਲ ਲੈ ਕੇ ਅਤੇ ਨਵਾਂ ਹੀ ਜੋੜਾਂ ਦਾ ਪੂਟਾ ਲੈ ਕੇ ਉੱਥੋਂ ਫਰਾਰ ਹੋ ਗਏ ਇਹ ਨੌਜਵਾਨ ਸਪਲੈਂਟਰ ਮੋਟਰਸਾਈਕਲ ਤੇ ਆਏ ਦੱਸੀ ਜਾ ਰਹੇ ਨੇ ਉਹਨਾਂ ਵੱਲੋਂ ਇਹ ਲੁੱਟ ਦੀ ਵਾਰਤਾਤ ਦਿਨ ਦਿਹਾੜੇ ਕੀਤੀ ਗਈ ਇਹ ਸ਼ਰਮਨ ਆਪਨੇ ਮੇਰਾ ਸਵਾਜਾ 4:30 ਵੇਨ ਮੇਰੇ ਕੋਲ ਤਿੰਨੇ ਜਣੇ ਆਏ ਆ ਹਥਿਆਰ ਨਾਲ ਜਫੜੇ ਹੀ ਦੱਤਰ ਹੀ ਗੰਡਾਸਾ ਹੀ ਬਾਕੀ ਉਹ ਜੇ ਕਰੀ ਜਾਂਦੇ ਵਕੀ ਨੂੰ ਅੰਦਰ ਆ ਕੇ ਰਿਤਮ ਨੂੰ ਕਹਿੰਦੇ ਉਹ ਵਿਖਾ ਜੇ ਮੈਂ ਕਿਹਾ ਭਰੀ ਹਟਾ ਆਨਲਾਈਨ ਦਾ ਕੰਮ ਆ ਇਹ ਡਿਟੇਲ ਨਹੀਂ ਕਰਦੇ ਤੇ ਤੁਹਾਡਾ ਸਾਈ ਦਾ ਮੇਰੇ ਕੋਲ ਸਮਾਨ ਨਹੀਂ ਹੈਗਾ ਤੇ ਕਹਿੰਦੇ ਇਹ ਵੇਬ ਕੰਮ ਆ ਭਰੀ ਮੈਨੂੰ ਪਤਾ ਸ਼ਕਲਾਂ ਥੋੜੇ ਮੈਨੂੰ ਲੱਗ ਰਹੀ ਥੋੜੇ ਉਸਹਾ ਦਾ ਮ ਉਹ ਅਪਰੀਸ਼ੀਏਟ ਕਰਨੀ ਗੰਡਾ ਪੈ ਇਧਰ ਦਰਾ ਫਾੜ ਉਹ ਗੜ ਇੰਨੇ ਦਿਨ ਦੋ ਜਣੇ ਫੇਰ ਆਏ ਨੇ ਬਾਹਰੋਂ ਅੰਦਰ ਹੋ ਗਏ ਕਹਿੰਦੇ ਵੀ ਆ ਸਾਮਾਨ ਦੇ ਮੈਂ ਭਰੀ ਮੇਰ ਕੋ ਨਹੀਂ ਆਦੀ ਹੋਰ ਵੀ ਟ੍ਰਾਈ ਕਰ ਲੂ ਉਹ ਦੋ ਜਣੇ ਬਾਹਰ ਨਿਕਲ ਗਏ ਨੇ ਇੱਕ ਇਹਨੇ ਨੂੰ ਬੂਟ ਫੜ ਕੇ ਟ੍ਰਾਈ ਕੀਤਾ ਖੁਦ ਪੈਰੀ ਪਾਉਣ ਦਾ ਪਿਆ ਪੈਰੀ ਵਾ ਕਹਿੰਦਾ ਮੈਂ ਸੈੱਜ ਚੱਕ ਆਲਾ ਮੈਨੂੰ ਭਰੀ ਸੇਮ ਮੇਰੇ ਨਾਲ ਆਨਲਾਈਨ ਮੰਗਾ ਰਿਓ ਮੈਂ ਭਰੀ ਮਿਲ ਜਾਣਗੇ ਇੰਨੇ ਦਿਨ ਮੈਨੂੰ ਫੋਨ ਆਇਆ ਤੇ ਮੈਂ ਕਮੇਟੀ ਦੇ ਚਲਾ ਗਿਰੇ ਤੇ ਮੈਂ ਕੈਸ਼ ਗਿੰਡਾ ਪਿਆ ਮੈਂ ਪੈਸੇ ਤੇ ਮੈਂ ਇੱਕ ਗਨ ਫੋਨ ਲਾਇਆ ਮੇਰਾ ਧਿਆਨ ਨਹੀਂ ਹੋਣਾ ਮੈਨੂੰ ਲੱਗਾ ਵੀ ਅੱਛਾ ਨ ਪਰ ਇਹ 14-15000 ਰੁਪਏ ਦਾ ਹੈ ਨੀਅਰ ਬੋਲ ਮੈਂ ਜਿਹੜੀ ਗਿਣਿਆ ਗਿਣ ਰਿਹਾ ਸੀ 14-15000 ਰੁਪਏ ਦਾ ਬੂੜੀ ਭਰੀ ਕੋਈ ਹੈਗੇ 25-2600 ਰੁਪਏ ਦੇ ਕਿੰਨੇ ਜਣੇ ਬੂੜੀ ਆ ਤਿੰਨ ਜਣੇ ਹੀ ਇੱਕ ਵੀਰ ਨੇ ਲਾਈ ਉੱਤੇ ਪਰਨਾ ਬੰਨਿਆ ਹੈ ਪੂਰਾ ਜਿਹੜਾ ਆਪਣਾ ਗਿੱਟਾ ਦਾ ਕਹਿਲੀ ਚੋੜਾ ਦਾ ਪਾਇਆ ਨੀਲਾ ਇੱਕ ਨੇ ਨੀਲਾ ਪਰਨਾ ਹੋਰ ਬੰਨਿਆ ਦੂਜੇ ਬੰਨਿਆ ਤੀਜਾ ਬੰਨਾ ਜਿਹੜਾ ਮੋਨਾ ਹੀ ਪੱਕੇ ਜਿਹੇ ਰੰਗ ਦਾ ਹੈ ਵਾਲ ਦੇ ਬਿਲਕੁਲ ਛੋਟੇ ਛੋਟੇ ਗੰਜਾ ਟਾਈਪ ਲਾ ਲਓ ਮਤਲਬ ਜੀ ਮੂਹ ਬਣਨੇ ਲਈ ਹਾਂ ਨਹੀਂ ਜਦੋਂ ਅੰਦਰ ਆਏ ਆ ਉਹਦੇ ਦਾ ਮੂੰਹ ਖੋਲੇ ਬਾਹਰ ਜਾ ਕੇ ਦੋ ਜਿਹੜਾ ਮੂੰਹ ਬਾਲ ਨੇ ਤੀਜੇ ਨੇ ਜਿਹੜਾ ਜਿਹੜਾ ਭੱਜਿਆ ਪਾਇਫ ਹੋ ਗੋ ਉਹਨੇ ਮੂੰਹ ਨਹੀਂ ਬਣਿਆ ਤੇ ਅਸੀਂ ਸੋਚ ਰਹੇ ਸ਼ਹਿਰ ਦੇ ਬਿਲਕੁਲ ਵਿਚਕਾਰ ਦੁਕਾਨ ਆ ਦੇਨ ਦਿਹਾੜੇ ਹਰ ਗਲੋਡਾ ਖਾਉਂ ਡਿਆ ਵੀ ਮੰਨ ਲਓ ਰਾਤ ਦੇ 9 ਵਜੇ ਤੱਕ ਬਹਿਣਾ ਹੁੰਦਾ ਅਸੀਂ ਕਿੱਥੇ ਸੇਫ ਹੈਗੇ ਇੱਥੇ ਅਨੂੰ ਖੁਦ ਨੂੰ ਨਹੀਂ ਲੱਗਦਾ ਸੇਫ ਜਿਵੇਂ ਤੇ ਅਧਾਰ ਹਿਆ ਰਿਓ ਨਗਰ ਮਾਲਮ ਮੇਰੇ ਸੱਟ ਲਾ ਜਾਂਦੇ ਤੇ ਫਿਰ ਮੈਂ ਕੀ ਕਰਨਾ ਹੈ ਸਪਲੈਂਡਰ ਮੋਟਰਸਾਈਕਲ ਦੇਖਿਆ ਉਹਨਾਂ ਕੋ ਸਿਲਵਰ ਕਲਰ ਦਾ ਸਪਲੈਂਡਰ ਮੋਟਰਸਾਈਕਲ ਇਹ ਹੋਰ ਵੀ ਇਤ ਹਥਿਆਰੇ ਦਾਤਰਿੰਗ ਦਸਨ ਮੈਂ ਵੇਖਿਆ ਮਾਰੇ ਬਾਕੀ ਇਦਾਂ ਦਾ ਵਕੀਲ ਨੂੰ ਹੱਥ ਲਾਈ ਜਾਂਦੇ ਮੇਂ ਵੀ ਹੈਗਾ ਕਿ ਨਹੀਂ ਹੈਗਾ ਮੈਨੂੰ ਲੱਗਦਾ ਹੈਗਾ ਹੀ ਉਹਨਾਂ ਕੋ ਜਾਣ ਕੇ ਤਾਂ ਕਾਦੀ ਦੁਕਾਨ ਨੂੰ ਕਿੰਨੇ ਦਿਨ ਕਿੰਨੀ ਢੇਰ ਤੋਂ ਦੁਕਾਨ ਕਰ ਪਰੀ ਮਿੰਨਤ ਸੇ 1.5 ਸਾਲ ਹੋ ਗਿਆ ਜਗਰ ਦੁਕਾਨ ਕਰਦੇ ਕੀ ਨਾਮ ਹੈ ਦੁਕਾਨ ਇਹ ਸ਼ੂਰ ਅਕਬਰ ਇਹ ਦੁਕਾਨ ਦਾ